ਪੰਜਾਬ ਦੀ ਸਿਆਸਤ ਵਿੱਚ ਆਪਣਾ ਹੀ ਵੱਖ ਸਥਾਨ ਰੱਖਣ ਵਾਲੇ ਸਾਬਕਾ ਸਿੱਖਿਆ ਮੰਤਰੀ ਮਾਸਟਰ ਤਾਰਾ ਸਿੰਘ ਲਾਡਲ, ਜਿਨ੍ਹਾਂ ਦਾ ਬੀਤੇ ਦਿਨੀ ਦੇਹਾਂਤ ਹੋ ਗਿਆ ਸੀ, ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਇਸ ਮੌਕੇ ਅਕਾਲੀ ਆਗੂ ਦਲਜੀਤ ਸਿੰਘ ਚੀਮਾ ਅਤੇ ਐਸਡੀਐਮ ਰੂਪਨਗਰ ਵੱਲੋਂ ਸਰਕਾਰ ਵੱਲੋਂ ਸ਼ਰਧਾ ਫੁੱਲ ਭੇਟ ਕੀਤੇ ਗਏ। ਆਓ ਤੁਹਾਨੂੰ ਸੁਣਾਉਂਦੇ ਹਾਂ ਮੌਕੇ ਤੇ ਦਲਜੀਤ ਸਿੰਘ ਚੀਮਾ ਕੀ ਕਹਿ ਰਹੇ ਨੇ ਤੇ ਐਸਡੀਐਮ ਰੂਪਨਗਰ ਕੀ ਜਾਣਕਾਰੀ ਦੇ ਰਹੇ ਨੇ।
ਬੜੇ ਦੁੱਖ ਦੀ ਗੱਲ ਹੈ ਕਿ ਮੇਰੇ ਸੀਨੀਅਰ ਸਾਥੀ, ਪਾਰਟੀ ਦੇ ਬਹੁਤ ਪੁਰਾਣੇ ਤੇ ਟਕਸਾਲੀ ਆਗੂ ਜਥੇਦਾਰ ਤਾਰਾ ਸਿੰਘ ਜੀ ਲਾਡਲ ਸਾਹਿਬ, ਸਾਬਕਾ ਮੰਤਰੀ, ਅੱਜ ਸਾਨੂੰ ਸਦੀਵੀ ਵਿਛੋੜਾ ਦੇ ਗਏ।
ਲੋਗੋ ਲੈ ਲਈ।
ਪਰਿਵਾਰ ਵਾਸਤੇ, ਇਲਾਕੇ ਵਾਸਤੇ, ਪਾਰਟੀ ਵਾਸਤੇ, ਪੰਥ ਵਾਸਤੇ ਬਹੁਤ ਵੱਡਾ ਘਾਟਾ।
ਕੋਈ ਨਾ, ਕੋਈ ਨਾ, ਉਹ ਯਾਰ ਲੱਗਿਆ ਰਹਿਣ ਦੇ।
ਇੱਕ ਬਹੁਤ ਹੀ ਨੇਕ ਇਨਸਾਨ, ਬਹੁਤ ਹੀ ਸਹਿਜ ਵਿੱਚ ਰਹਿਣ ਵਾਲੇ, ਸਾਦਗੀ ਦੇ ਵਿੱਚ ਰਹਿਣ ਵਾਲੇ ਔਰ ਬੜੀ ਸੰਜਮ ਦੇ ਨਾਲ ਲੋਕਾਂ ਦੇ ਵਿੱਚ ਵਿਚਰਨ ਵਾਲੇ ਔਰ ਜ਼ਮੀਨ ਦੇ ਉੱਤੇ ਲੋਕਾਂ ਦੇ ਨਾਲ ਖੜਨ ਵਾਲੇ। ਬਹੁਤ ਲੰਬਾ ਸਮਾਂ ਉਹਨਾਂ ਨੇ ਜਿਹੜੀ ਹੈ ਪਾਰਟੀ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੇਵਾ ਦਿੱਤੀ ਹੈ ਔਰ ਉਹਨਾਂ ਦਾ ਜਿਹੜਾ ਯੋਗਦਾਨ ਹੈ ਉਹਨੂੰ ਹਮੇਸ਼ਾ, ਚਾਹੇ ਇਲਾਕੇ ਵਾਸਤੇ ਹੈ, ਚਾਹੇ ਪਾਰਟੀ ਵਾਸਤੇ ਹੈ, ਚਾਹੇ ਪੰਥ ਵਾਸਤੇ ਹੈ, ਉਹਨੂੰ ਹਮੇਸ਼ਾ ਹੀ ਯਾਦ ਰੱਖਿਆ ਜਾਏਗਾ। ਸੋ ਅੱਜ ਉਹ ਸਾਡੇ ਵਿੱਚ ਨਹੀਂ ਰਹੇ, ਬਹੁਤ ਵੱਡਾ ਘਾਟਾ। ਮੈਂ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਪਰਮਾਤਮਾ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਪਾਰਟੀ ਨੂੰ ਕਿੱਡਾ ਕੁ ਵੱਡਾ ਨੁਕਸਾਨ ਮੰਨਦੇ ਹੋ?
ਦੇਖੋ, ਕੁਦਰਤੀ ਗੱਲ ਹੈ, ਬਹੁਤ ਵੱਡਾ ਤਜਰਬਾ ਹੁੰਦਾ, ਬੜੀਆਂ ਲੰਬੀਆਂ ਸੇਵਾਵਾਂ ਜਿਹੜੀਆਂ ਉਹਨਾਂ ਨੇ ਦਿੱਤੀਆਂ। ਬਜ਼ੁਰਗ ਤਾਂ ਜਿਹੜਾ ਮੰਜੇ ਤੇ ਬੈਠਾ ਹੀ ਜਿਹੜਾ ਪਾਰਟੀ ਦਾ ਬਹੁਤ ਕੁਝ ਸਵਾਰੀ ਜਾਂਦਾ। ਇਸ ਕਰਕੇ ਇਹ ਚੀਜ਼ਾਂ ਅੱਖਰਾਂ 'ਚ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਕਦੀ ਵੀ ਜਿਹੜਾ ਬੰਦਾ ਚਲਾ ਜਾਂਦਾ ਉਹਦਾ ਬਦਲ ਨਹੀਂ ਬਣਦਾ, ਕਿਉਂਕਿ ਦੁਬਾਰਾ ਤਾਰਾ ਸਿੰਘ ਲਾਡਲ ਬਣਨ ਵਾਸਤੇ ਕਈ ਦਹਾਕੇ ਲੱਗ ਜਾਂਦੇ। ਇਸ ਕਰਕੇ ਇਹ ਘਾਟੇ ਪੂਰੇ ਨਹੀਂ ਹੁੰਦੇ, ਪਰ ਉਹਦੇ ਮਾਲਕ ਦੇ ਹੁਕਮ ਦੇ।
ਇਹ ਸਾਡੇ ਜਿਹੜੇ ਐਕਸ ਮਿਨਿਸਟਰ ਮਿਸਟਰ ਤਾਰਾ ਸਿੰਘ ਜੀ, ਉਹਨਾਂ ਦਾ ਦੇਹਾਂਤ ਜਿਹੜਾ ਹੋਇਆ, ਬੜੇ ਦੁੱਖ ਦੀ ਇਹ ਗੱਲ ਹੈ। ਔਰ ਇਸ ਸਮੇਂ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਕਾਰ ਸ਼੍ਰੀ ਭਗਵੰਤ ਸਿੰਘ ਜੀ ਮਾਨ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਸੀਂ ਇਹ ਜਿਹੜਾ ਹੈਗਾ ਸਤਿਕਾਰ ਭੇਂਟ ਕਰਨ ਆਏ ਹਾਂ ਔਰ ਜਿਵੇਂ ਕਿ ਆਪਾਂ ਨੂੰ ਸਭ ਨੂੰ ਪਤਾ ਹੀ, ਉਹਨਾਂ ਦਾ ਬਹੁਤ ਵਧੀਆ ਸਮੇਂ ਕਾਰਜਕਾਲ ਉਹਨਾਂ ਦਾ ਰਿਹਾ ਔਰ ਉਹਨਾਂ ਦਾ ਚੰਗਾ ਕੰਮ ਦੇ ਪ੍ਰਤੀ ਜਿਹੜਾ ਤੁਸੀਂ ਇਕੱਠ ਵੇਖ ਰਹੇ ਹੋ ਇਹ ਵੀ, ਔਰ ਸਾਡਾ ਜਿਹੜਾ ਇਹ ਫਰਜ਼ ਬਣਦਾ ਪੰਜਾਬ ਸਰਕਾਰ ਦੀ ਤਰਫੋਂ, ਅਸੀਂ ਇਹ ਅਦਾ ਕਰ ਰਹੇ ਹਾਂ। ਧੰਨਵਾਦ।
ਮਾਸਟਰ ਤਾਰਾ ਸਿੰਘ ਲਾਡਲ, ਜੋ ਕਿ ਪ੍ਰਕਾਸ਼ ਸਿੰਘ ਬਾਦਲ ਸਰਕਾਰ ਸਮੇਂ ਸਿੱਖਿਆ ਮੰਤਰੀ ਦੇ ਪਦ ਤੇ ਤਾਇਨਾਤ ਰਹੇ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ। jagbani ਟੀਵੀ ਲਈ ਮੈਂ ਹਰੀਸ਼ ਬਠਲਾ, ਰੂਪਨਗਰ, ਪੰਜਾਬ।